ਰਾਜਨੀਤੀ ਤੇ ਕਲਾਕਾਰਾਂ ਦਾ ਪੁਰਾਣਾ ਰਿਸ਼ਤਾ ਹੈ। ਬਹੁਤ ਸਾਰੇ ਅਜਿਹੇ ਬਾਲੀਵੁੱਡ ਸਿਤਾਰੇ ਨੇ ਜੋ ਆਪਣੇ ਸਕਸੈਸਫੁਲ ਕਰੀਅਰ ਤੋਂ ਬਾਅਦ ਸਿਆਸਤ ਦੇ ਵਿੱਚ ਵੀ ਆਪਣਾ ਹੱਥ ਅਜਮਾਉਣ ਆਏ ਨੇ। ਉਹਨਾਂ ਵਿੱਚ ਇੱਕ ਮਸ਼ਹੂਰ ਪਰਿਵਾਰ ਬੱਚਨ ਪਰਿਵਾਰ ਹੈ। ਅਮਿਤਾਭ ਬੱਚਨ, ਜਇਆ ਬੱਚਨ ਤੇ ਉਸ ਦੇ ਨਾਲ ਹੀ ਹੇਮਾ ਮਾਲਿਨੀ, ਗੋਵਿੰਦਾ, ਧਰਮਿੰਦਰ, ਕਿਰਨ ਖੇਰ, ਸ਼ਤਰੂਘਨ ਸਿਨਹਾ, ਜਇਆ ਪ੍ਰਦਾ ਵਰਗੇ ਬਹੁਤ ਸਾਰੇ ਬਾਲੀਵੁੱਡ ਸਿਤਾਰੇ ਇਸ ਵਿੱਚ ਸ਼ਾਮਿਲ ਨੇ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਵੀ ਬਹੁਤ ਸਾਰੇ ਫਿਲਮੀ ਸਿਤਾਰਿਆਂ ਨੇ ਸਿਆਸਤ ਦੇ ਵਿੱਚ ਐਂਟਰੀ ਮਾਰੀ ਹੈ। ਗੁਰਦਾਸਪੁਰ ਤੇ ਫਰੀਦਕੋਟ ਹਲਕੇ ਦੇ ਵਿੱਚ ਅਕਸਰ ਹੀ ਫਿਲਮੀ ਸਿਤਾਰਿਆਂ ਤੇ ਕਲਾਕਾਰਾਂ ਦਾ ਬੋਲਬਾਲਾ ਰਿਹਾ। ਆਓ ਜਾਣਦੇ ਹਾਂ ਕਿ ਗੁਰਦਾਸਪੁਰ ਹਲਕੇ 'ਚ ਕਿਹੜੀਆਂ-ਕਿਹੜੀਆਂ ਫਿਲਮੀ ਸ਼ਖਸੀਅਤਾਂ ਨੇ, ਸਿਤਾਰਿਆਂ ਨੇ ਰਾਜਨੀਤੀ ਦੇ ਵਿੱਚ ਆਏ ਨੇ ਤੇ ਕਿੰਨਾ ਕੁ ਲੋਕਾਂ ਦੇ ਦਿਲਾਂ ਤੇ ਛਾਪ ਛੱਡ ਕੇ ਗਏ ਨੇ। ਗੁਰਦਾਸਪੁਰ ਪੰਜਾਬ ਦੇ ਲੋਕ ਸਭਾ ਹਲਕਿਆਂ ਵਿੱਚੋਂ ਇੱਕ ਹੈ। ਭਾਰਤੀ ਜਨਤਾ ਪਾਰਟੀ, ਕਾਂਗਰਸ ਅਤੇ ਆਮ ਆਦਮੀ ਪਾਰਟੀ ਹਲਕੇ ਵਿੱਚ ਮੁੱਖ ਪਾਰਟੀਆਂ ਨੇ। ਭਾਜਪਾ ਦੇ ਵਿਨੋਦ ਖੰਨਾ ਨੇ 1998, 1999, 2004 ਤੇ 2014 ਵਿੱਚ ਚਾਰ ਵਾਰ ਗੁਰਦਾਸਪੁਰ ਹਲਕੇ ਦੀ ਨੁਮਾਇੰਦਗੀ ਕੀਤੀ। ਵਿਨੋਦ ਖੰਨਾ ਬਾਲੀਵੁੱਡ ਦਾ ਵੱਡਾ ਨਾਮ ਸੀ, ਜਿਨ੍ਹਾਂ ਨੂੰ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਨੇ ਗੁਰਦਾਸਪੁਰ ਤੋਂ ਕਾਂਗਰਸ ਦਾ ਸਿਆਸੀ ਕਿਲਾ ਹਿਲਾਉਣ ਲਈ ਲਿਆਂਦਾ ਸੀ। ਉਹ ਲਗਾਤਾਰ ਚਾਰ ਵਾਰ ਭਾਜਪਾ ਦੇ ਲੋਕ ਸਭਾ ਮੈਂਬਰ ਬਣਦੇ ਰਹੇ। ਉਹਨਾਂ ਨੇ ਇਸ ਖੇਤਰ ਵਿੱਚ ਕਾਫੀ ਵਿਕਾਸ ਕਾਰਜ ਵੀ ਕਰਵਾਏ, ਜਿਨ੍ਹਾਂ ਕਰਕੇ ਲੋਕ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਨੇ। ਲੋਕ ਵਿਨੋਦ ਖੰਨਾ ਨੂੰ ਪੁਲਾਂ ਦਾ ਰਾਜਾ ਕਹਿੰਦੇ ਨੇ। ਉਹਨਾਂ ਬਿਆਸ ਨਦੀ ਤੇ ਪੁਲ ਬਣਵਾਇਆ ਜੋ ਮੁਕੇਰੀਆਂ ਨੂੰ ਗੁਰਦਾਸਪੁਰ ਨਾਲ ਜੋੜਦਾ ਸੀ। ਪਠਾਨਕੋਟ ਦੀ ਉਜ ਨਦੀ ਤੇ ਵੀ ਖੰਨਾ ਨੇ ਪੁਲ ਬਣਵਾਇਆ ਸੀ। ਉਹ ਪਠਾਨਕੋਟ ਨੂੰ ਉਦਯੋਗਿਕ ਅਤੇ ਸੈਰ ਸਪਾਟੇ ਦਾ ਕੇਂਦਰ ਵੀ ਬਣਾਉਣਾ ਚਾਹੁੰਦੇ ਸੀ। ਇਹੀ ਗੱਲਾਂ ਸੀ ਜਿਨ੍ਹਾਂ ਕਾਰਨ ਉਹ ਲਗਾਤਾਰ ਕਈ ਜਿੱਤਾਂ ਹਾਸਲ ਕਰਦੇ ਰਹੇ। ਜੇਕਰ ਫਰੀਦਕੋਟ ਦੀ ਗੱਲ ਕਰੀਏ ਤਾਂ ਉੱਥੇ ਵੀ ਕਲਾਕਾਰਾਂ ਦਾ ਬੋਲਬਾਲਾ ਰਿਹਾ। ਉੱਥੇ ਦੋ ਗਾਣਾ ਗਾਇਕੀ ਦਾ ਵੱਡਾ ਨਾਂ ਕਮਾਉਣ ਵਾਲੇ ਮੁਹੰਮਦ ਸਦੀਕ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦੇ ਹਮਦਰਦ ਰਹੇ ਤੇ ਉਹਨਾਂ ਦੀ ਸਟੇਜਾਂ ਤੋਂ ਗਾਉਂਦੇ ਵੀ ਰਹੇ ਸਨ। 2012 ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਦੌਰਾਨ ਕਾਂਗਰਸ ਨੇ ਉਹਨਾਂ ਨੂੰ ਭਦੌੜ ਵਿਧਾਨ ਸਭਾ ਹਲਕੇ ਤੋਂ ਚੋਣ ਲੜਾਈ ਅਤੇ ਉਹ ਵਿਧਾਇਕ ਵੀ ਬਣੇ। 2017 ਦੀਆਂ ਚੋਣਾਂ ਵਿੱਚ ਉਹ ਹਾਰ ਗਏ, ਪਰ ਅਜੇ ਵੀ ਉਹ ਸਿਆਸਤ ਵਿੱਚ ਸਰਗਰਮ ਨੇ। 2019 ਦੀਆਂ ਚੋਣਾਂ ਦੌਰਾਨ ਸਨੀ ਦਿਓਲ ਨੇ ਗਦਰ ਫਿਲਮ ਦੇ ਕਈ ਡਾਇਲੌਗ ਚੋਣ ਪ੍ਰਚਾਰ ਵਿੱਚ ਇਸਤੇਮਾਲ ਕੀਤੇ ਸਨ। ਲੋਕਾਂ ਨੇ ਸਨੀ ਦਿਓਲ ਨੂੰ ਬਹੁਤ ਪਸੰਦ ਵੀ ਕੀਤਾ ਤੇ ਵੋਟਾਂ ਦੇ ਵੱਡੇ ਫਰਕ ਦੇ ਨਾਲ ਜਿਤਾ ਕੇ ਲੋਕ ਸਭਾ ਵਿੱਚ ਵੀ ਭੇਜਿਆ। ਬਤੌਰ ਲੋਕ ਸਭਾ ਮੈਂਬਰ ਸਨੀ ਦਿਓਲ ਸ਼ੁਰੂ ਵਿੱਚ ਕੁਝ ਸਰਗਰਮ ਵੀ ਰਹੇ, ਪਰ ਇਸ ਤੋਂ ਬਾਅਦ ਉਹ ਆਪਣੇ ਹਲਕੇ ਅਤੇ ਉੱਥੋਂ ਤੱਕ ਕਿ ਸੰਸਦ ਭਵਨ ਤੋਂ ਵੀ ਦੂਰ ਹੁੰਦੇ ਚਲੇ ਗਏ। ਲੋਕ ਸਭਾ ਵਿੱਚ ਉਹਨਾਂ ਦੀ ਹਾਜ਼ਰੀ ਮਹਿਜ਼ 20% ਰਹੀ। ਸਨੀ ਦਿਓਲ ਬਾਲੀਵੁੱਡ ਦੇ ਜਾਣੇ ਪਛਾਣੇ ਪੰਜਾਬੀ ਮੂਲ ਦੇ ਅਦਾਕਾਰ ਹਨ।
ਸਨੀ ਦਿਓਲ ਭਾਰਤੀ ਜਨਤਾ ਪਾਰਟੀ ਦੇ ਗੁਰਦਾਸਪੁਰ ਹਲਕੇ ਤੋਂ ਲੋਕ ਸਭਾ ਮੈਂਬਰ ਹਨ ਤੇ ਗੁਰਦਾਸਪੁਰ ਪੰਜਾਬ ਦਾ ਸਰਹੱਦੀ ਹਲਕਾ ਹੈ, ਜੋ ਪਾਕਿਸਤਾਨ ਸਰਹੱਦ ਨਾਲ ਵੀ ਲੱਗਦਾ ਹੈ। ਸਨੀ ਦਿਓਲ ਨੂੰ 2019 ਦੀਆਂ ਆਮ ਚੋਣਾਂ ਦੌਰਾਨ ਭਾਜਪਾ ਨੇ ਪੈਰਾਸ਼ੂਟ ਉਮੀਦਵਾਰ ਬਣਵਾਇਆ ਸੀ। ਉਹਨਾਂ ਪੰਜਾਬ ਕਾਂਗਰਸ ਦੇ ਤਤਕਾਲੀ ਪ੍ਰਧਾਨ ਸੁਨੀਲ ਜਾਖੜ ਨੂੰ ਚੋਣਾਂ ਵਿੱਚ ਹਰਾਇਆ ਸੀ ਤੇ ਸਨੀ ਦਿਓਲ ਦੀ ਸੰਸਦ ਹਲਕੇ ਵਿੱਚੋਂ ਗੈਰ ਹਾਜ਼ਰੀ ਉੱਤੇ ਲੋਕ ਅਕਸਰ ਨਾਰਾਜ਼ਗੀ ਪ੍ਰਗਟਾਉਂਦੇ ਰਹਿੰਦੇ ਸੀ। ਸਨੀ ਦਿਓਲ ਦੀ ਲੋਕ ਸਭਾ ਦੇ ਵਿੱਚ ਹਾਜ਼ਰੀ ਬਾਰੇ ਗੱਲ ਕਰੀਏ ਤਾਂ 2019 ਦੇ ਸਰਦ ਰੁੱਤ ਇਜਲਾਸ ਵਿੱਚ ਉਹਨਾਂ ਦੀ ਹਾਜ਼ਰੀ ਮਹਿਜ਼ 65% ਰਹੀ। 2019, 2023 ਦੇ ਵਿੱਚ ਮਹਿਜ਼ 20% ਤੇ 2023 ਦੇ ਬਜਟ ਦੇ ਵਿੱਚ ਤਾਂ ਸਿਰਫ 8% ਹੀ ਹਾਜ਼ਰੀ ਦੇ ਨਾਲ ਸੈਸ਼ਨ ਤੇ ਹਿੱਸੇਦਾਰ ਰਹੇ। ਹੁਣ ਗੁਰਦਾਸਪੁਰ ਸੀਟ ਲਈ ਬੀਜੇਪੀ ਵੱਲੋਂ ਦਿਨੇਸ਼ ਸਿੰਘ ਬਾਬੂ ਕੈਂਡੀਡੇਟ ਖੜੇ ਨੇ, ਪਰ ਉਹਨਾਂ ਦੀ ਟੱਕਰ ਦੇਣ ਲਈ ਵਿਨੋਦ ਖੰਨਾ ਦੀ ਪਤਨੀ ਕਵਿਤਾ ਖੰਨਾ ਨੇ ਵੀ ਗੁਰਦਾਸਪੁਰ ਲਈ ਲੜਨ ਦਾ ਐਲਾਨ ਕਰ ਦਿੱਤਾ। ਉਹਨਾਂ ਕਿਹਾ ਹੈ ਕਿ ਜਿਵੇਂ ਵਿਨੋਦ ਖੰਨਾ ਨੇ ਆਪਣੇ ਆਖਰੀ ਸਮੇਂ ਤੱਕ ਗੁਰਦਾਸਪੁਰ ਦੀ ਸੇਵਾ ਕੀਤੀ, ਮੈਂ ਵੀ ਉਂਝ ਹੀ ਸੇਵਾ ਕਰਾਂਗੀ। ਹੁਣ ਦੇਖਣਾ ਇਹ ਹੋਵੇਗਾ ਕਿ ਗੁਰਦਾਸਪੁਰੀਆਂ ਦੀ ਕਿਸਮਤ 'ਚ ਆਖਿਰ ਕੌਣ ਹੈ।